ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸਾਰੇ ਕਿਵੇਂ ਹੋ? ਆਪਾਂ ਨਾ ਆਏ ਹੋਏ ਸੀ ਖੇਤ। ਜਾਬ ਦਾ ਡੈਡੀ ਵੀ ਸਾਡੇ ਨਾਲ ਹੀ ਆਇਆ ਸੀ। ਜੋ ਸਾਡਾ ਵਿਆਹ ਹੋਇਆ ਸੀ ਨਾ, ਹੁਣ ਤਾਂ ਪ੍ਰੀ ਵੈਡਿੰਗਾਂ ਚੱਲ ਪਈਆਂ ਹਨਾ, ਪ੍ਰੀ ਵੈਡਿੰਗਾਂ ਚ ਆਏ ਜਾਂਦੇ ਆ, ਪਰ ਸਾਡੀ ਨਹੀਂ ਸੀ ਪ੍ਰੀ ਵੈਡਿੰਗ ਕੋਈ। ਜਿਹੜਾ ਅਸੀਂ ਸੀਨ ਕੀਤਾ ਸੀ, ਮੈਂ ਤੈਨੂੰ ਕਰਕੇ ਦਿਖਾਉਣੀ ਆ। ਮੂਵੀ ਵਾਲੇ ਨੇ ਕਰਾਇਆ ਸੀ। ਜਬ ਆ ਜਾ, ਡੈਡੀ ਨੂੰ ਨਾ ਪਤਾ ਲੱਗਣ ਦੇ। ਡੈਡੀ, ਮੂਵੀ ਵਾਲਾ ਕਹਿੰਦਾ ਹੈ,
ਉਹ ਨਾ ਚੇਤੇ ਕਰਾਵਾਂ ਜਿਹਦੇ ਮੈਂ ਫਸਿਆ ਸੀ। ਉਸ ਦਿਨ ਉਸ ਦਿਨ ਮੈਂ ਫਸਿਆ ਸੀਗਾ, ਇਹ ਮੈਨੂੰ ਦੁਬਾਰਾ ਉਹ ਜੇਲ੍ਹ ਚੇਤੇ ਕਰਾ ਰਹੀ ਹੈ।
ਮੂਵੀ ਵਾਲਾ ਕਹਿੰਦਾ, ਮੂਵੀ ਵਾਲਾ ਕਹਿੰਦਾ ਨਾ ਵੀ ਸਰੋਂ ਦੇ ਫੁੱਲ, ਮੈਂ ਤੁਹਾਨੂੰ ਮੈਂ ਫੋਟੋ ਵੀ ਪਾਉਂਗੀ, ਮੇਰੀ ਐਲਬਮ 'ਚ ਹੈਗੀ ਆ। ਕਹਿੰਦਾ ਵੀ ਫੁੱਲ ਲੈ ਲਓ ਸਰੇ ਦੇ, ਜੰਪ ਲੈ ਕੇ ਕਹਿੰਦਾ ਆਏ ਤੇ ਹਨਾ। ਹੁਣ ਤਾਂ ਪ੍ਰੀ ਵੈਡਿੰਗਾਂ ਚੱਲ ਪਈਆਂ ਤੇ ਸਾਡਾ ਤਾਂ ਚਾਅ ਵਿੱਚ ਹੀ ਰਹਿ ਗਿਆ। ਪ੍ਰੀ ਵੈਡਿੰਗ ਦਾ ਕੋਈ ਕੁਛ ਨਹੀਂ ਹੋਈ ਹੈਗੀ।
ਐਵੇਂ ਵਾਧੂ ਦੇ ਖਰਚੇ ਲੋਕ।
ਹੈਂ, ਲੈ ਖਰਚੇ ਕਿਉਂ? ਬੰਦੇ ਨੂੰ ਸ਼ੌਂਕ ਹੋਣਾ ਚਾਹੀਦਾ ਵਾ।
ਸ਼ੌਂਕ ਆ ਤਾਂ ਉਦੋਂ ਬਾਅਦ ਚ ਕਰਾ ਲਓ।
ਹੈਂ?
ਫੋਟੋ ਫੋਟੋ ਐਵੇਂ ਕ- ਕਿਸੇ ਸੱਦ ਕੇ ਉਹ ਕਰੀ ਜਾਂਦੇ, ਖਰਚੇ ਜਾਂਦੇ ਆ। ਓਏ ਨਾ ਨਹੀਂ, ਲੋਕ ਆਪਣੇ ਕਰਜ਼ੇ ਥੱਲੇ ਆਉਂਦੇ ਆ। ਆ ਇਹਨਾਂ ਨੇ ਵਿਆਹ ਕਰਾ, ਆਪਣਾ ਹੀ ਲਾ ਲਾ।
ਹਾਂ।
ਤੇਰੀ ਮੰਮੀ ਤੇ ਮੇਰੀ ਮੰਮੀ ਨਹੀਂ ਮੰਨੀ, ਠੀਕ ਆ?
ਹੂੰ।
ਸਾਢੇ ਛੇ ਲੱਖ ਰੁਪਏ ਮੇਰਾ, ਪੰਦਰਾਂ ਸੋਲਾਂ ਲੱਖ ਰੁਪਏ ਤੁਹਾਡਾ ਲੱਗ ਗਿਆ ਹੈ, ਇੱਕੀ ਲੱਖ ਰੁਪਏ ਲੱਗ ਗਿਆ।
ਬਹੁਤ ਖਰਚਾ ਹੋਇਆ, ਸੱਚੀ ਗੱਲ ਆ।
ਉਹ ਛੇ ਲੱਖ ਮੇਰੇ ਅਕਾਊਂਟ 'ਚ ਰਹਿੰਦਾ।
ਹੂੰ। ਹੂੰ।
ਤੈਨੂੰ ਪੰਦਰਾਂ ਦੇ ਦਸ ਪੰਜ ਪੰਜ ਹੀ ਕਰਾਉਂਦੇ ਤੇਰੇ ਨਾਂ ਤੇ ਐਫ ਡੀ ਕਰਾਈ ਹੁੰਦੀ ਹੁਣ ਨੂੰ।
ਹੂੰ।
ਭੈਣ, ਕਿੰਨੇ ਸਾਲ ਹੋ ਗਏ ਆਪਣੇ ਵਿਆਹ ਹੋਏ ਨੂੰ? ਨੌ ਦਸ ਹੋ ਗਏ।
ਆਪਣੇ ਨੂੰ ਨੌ, ਨਹੀਂ ਨਹੀਂ, ਨੌਵਾਂ ਲੱਗਿਆ ਹੋਇਆ।
ਹਾਂ, ਤੇ ਹੁਣ ਨੂੰ ਪੰਜ ਸਾਲ ਪਹਿਲਾਂ ਟੁੱਟ ਕੇ ਪੰਜ ਸਾਲ ਦਸ ਲੱਖ ਹੋਣਾ ਸੀ, ਆ ਗਾਂਹ ਵਾਲੇ ਸਾਲ ਫਿਰ ਵੀਹ ਲੱਖ ਹੋਣਾ ਸੀ।
ਹਾਂ। ਹੂੰ। ਵੈਸੇ ਗੱਲ ਸਹੀ ਆ ਹਨਾ, ਜਦੋਂ ਵਿਆਹ ਹੁੰਦਾ ਉਦੋਂ ਆਪਾਂ ਇੰਨਾ ਖਰਚਾ ਕਰ ਤਾਂ ਦਿੰਨੇ ਆ ਤੇ ਬਾਅਦ ਚ ਇੰਨੀਆਂ ਪ੍ਰੋਬਲਮ ਆਉਂਦੀਆਂ ਤੇ ਉਦੋਂ ਆਪਾਂ ਨੂੰ ਪਤਾ ਹੀ ਆ ਹਨਾ, ਜਿਵੇਂ ਆਪਣੇ ਬੱਚੇ ਹੁੰਦੇ ਆ, ਹੁਣ ਤਾਂ ਸਰਜਰੀਆਂ ਡਾਕਟਰ ਮਿੰਟ ਲਾਉਂਦੇ ਆ ਕਰਨ ਨੂੰ। ਹੁਣ ਤਾਂ ਜਿਵੇਂ ਹਨਾ ਇੰਨੇ ਜ਼ਿਆਦਾ ਖਰਚੇ ਆ, ਪਤਾ ਅਹ ਜਿਵੇਂ ਹੁਣ ਇਹ ਜਾਬ ਦੇ ਡੈਡੀ ਅਮਨ, ਸਾਰਿਆਂ ਨੂੰ ਪਤਾ ਹੀ ਆ ਵੀ ਇਹ ਖੇਡਦੇ ਸੀ ਹਨਾ, ਤੇ ਵਧੀਆ, ਚਲੋ ਬਹੁਤ ਵਧੀਆ ਸੀ। ਜਦੋਂ ਸਾਡੀ ਮੈਰਿਜ ਹੋਈ ਆ, ਫਿਰ ਇਹਨਾਂ ਦੇ ਸੱਟ ਵੱਜ ਗਈ ਹਨਾ, ਆਪਰੇਸ਼ਨ, ਇਹਨਾਂ ਦੇ ਤਿੰਨ ਆਪਰੇਸ਼ਨ ਹੋਏ ਆ ਤੇ ਤੁਸੀਂ ਦੇਖੋ ਵੀ ਕਿੰਨਾ ਖਰਚਾ ਹੋਇਆ ਹੋਊ ਹਨਾ। ਪਹਿਲਾਂ ਅਸੀਂ ਚੰਡੀਗੜ੍ਹੋਂ ਕਰਾਇਆ ਆਪਰੇਸ਼ਨ, ਉਹ ਨੀ ਸੈੱਟ ਬੈਠਾ, ਫਿਰ ਅਸੀਂ ਬੰਬੇ ਸਪੋਰਟਸ ਮਿਡ ਵਾਲੇ ਹਸਪੀਟਲ ਵਾਲੇ ਆ, ਉੱਥੇ ਖਰਚਾ ਬਹੁਤ ਜ਼ਿਆਦਾ ਹੁੰਦਾ, ਉੱਥੋਂ ਕਰਾਇਆ। ਤੀਜਾ ਫਿਰ ਇਹਨਾਂ ਦਾ ਸ਼ੋਲਡਰ ਦਾ ਹੋਇਆ ਤੇ ਉਹ ਖਰਚੇ ਆਪਾਂ ਮੈਨੇਜ ਕਿੱਥੋਂ ਕਰਨੇ ਆ ਨਾ, ਇੰਨੀ ਆਪਣੇ ਇਨਕਮ ਨਹੀਂ ਹੁੰਦੀ ਜਿਹੜੇ ਆਪਣੇ ਨਾਰਮਲ ਪਰਿਵਾਰ ਆ, ਵੀ ਵਿਆਹਾਂ ਤੇ ਇੰਨਾ ਖਰਚਾ ਨਹੀਂ ਕਰਨਾ ਚਾਹੀਦਾ। ਚਲੋ ਸ਼ੌਂਕ ਆ, ਕੁੜੀਆਂ ਦੇ ਸ਼ੌਂਕ ਵੀ ਹੁੰਦੇ ਆ, ਮੁੰਡਿਆਂ ਦੇ ਵੀ ਹੁੰਦੇ ਆ ਆਪੋ ਆਪਣੇ।
ਇਹ ਆਦਾ ਵਿਆਹ ਕਰਾ ਕੇ ਉਸ ਤੋਂ ਬਾਅਦ ਕਹੂੰ ਕਿਤੇ ਫੋਟੋ ਖਿਚਾਉਣੀ ਆ, ਕਿਤੇ ਉੱਦਾਂ ਘੁੰਮਣ ਜਾ ਵੜਨ।
ਹਾਂ, ਘੁੰਮਣ ਜਾ ਵੜੋ ਆਪਦਾ, ਉਹੀ ਹੈ ਨਾ, ਐਵੇਂ ਇੰਨੇ ਖਰਚੇ ਕਰਨ ਨਾਲੋਂ। ਤੇ ਵੈਸੇ ਹਨਾ ਉਹ ਸੀਨ ਅਸੀਂ ਯਾਦ ਕਰ ਰਹੇ ਸੀ, ਮੈਨੂੰ ਬੜਾ ਵਧੀਆ ਲੱਗ ਰਿਹਾ ਸੀ। ਮੈਂ ਕਿਹਾ ਚਲੋ ਹਨਾ, ਕੀਤਾ ਤਾਂ ਉਦੋਂ ਵੀ ਆਹੀ ਫੁੱਲ ਜਿਹੇ ਸਿੱਟੇ ਸੀ, ਪਰ ਹੁਣ ਜਿਵੇਂ
ਹਾਂ ਬਾਈ ਵੀਰੇ।
ਬੜਾ ਵਧੀਆ ਲੱਗਿਆ ਤੇ ਯਾਦਾਂ ਹਨਾ ਇਹ ਵੀ ਇੱਕ।
ਆ ਗਿਆ ਮੈਂ ਮਾੜਾ ਖੇਤ ਗਿਆ ਸੀ ਬਸ ਪੰਜ ਸੱਤ ਮਿੰਟ ਗਿਆ।
ਹੋਰ ਮੇਰੀਆਂ ਜਿਹੜੀਆਂ ਵੈਸੇ ਮੋਸਟਲੀ ਮੇਰੇ ਜਿਹੜੇ ਸਬਸਕ੍ਰਾਈਬਰ ਆ ਹੈ ਰੰਗ ਵਾਲਾ, ਤੇ ਚਲੋ ਬਸ ਥੋੜਾ ਜਿਹਾ ਹੋਰ ਤੋੜ ਲਈਏ ਤੇ ਆਪਾਂ ਚੱਲਦੇ ਆਂ।
ਹੁੰਦਾ ਹੋ ਗਿਆ ਰੰਗ।
ਤੇ ਤੁਸੀਂ ਵੀ ਆਪਦੀ ਕੋਈ ਯਾਦ ਸਾਂਝੀ ਕਰਿਓ ਜਿਹੜੀ ਮੈਂ ਤੁਹਾਡੇ ਨਾਲ ਕੀਤੀ ਆ, ਵੀ ਤੁਸੀਂ ਆਪਦੀ ਜਿਵੇਂ ਆਹ ਫੋਟੋ ਸ਼ੂਟ ਆ ਕਿੰਨਾ ਨੇ ਆ ਫੁੱਲਾਂ ਦੇ ਵਿੱਚ ਕੀਤੇ ਆ ਤੇ ਹੱਸਦੇ ਆ। ਤੇ ਹੋਰ ਮੇਰੀਆਂ ਭੈਣਾਂ ਸਾਰੀਆਂ ਕਿਵੇਂ ਆ? ਸਾਗ ਸੂਗ ਆਪਾਂ ਲੱਗੇ ਆ ਬਣਾਉਣ, ਜੇ ਖਾਣਾ ਆ ਜਾਓ, ਠੀਕ ਆ।
ਹਲੇ ਮੰਨ ਲਓ ਵੀ ਪੰਦਰਾਂ ਲੱਖ ਇਹਨਾਂ ਦਾ, ਸਾਢੇ ਛੇ ਲੱਖ ਰੁਪਇਆ ਮੇਰਾ ਤਾਂ ਲਿਖਿਆ ਪਿਆ ਰੁਪਈਏ ਰੁਪਈਏ ਜਿਵੇਂ ਤੇ ਹਾਂ ਮਤਲਬ ਤੇ ਇਹ ਹਿਸਾਬ ਕਿਤਾਬ ਤਾਂ ਜ਼ਰੂਰੀ ਆ।
ਹਮ ਸਭ ਵੀ ਕਿਤਾਬੀ ਆ ਸਾਡਾ ਡੈਡੀ ਬਹੁਤ।
ਤੇ ਮੰਨ ਲਓ ਵੀ ਮੋਟਾ ਮੋਟਾ ਪੰਦਰਾਂ ਸੋਲਾਂ ਲੱਖ ਰੁਪਈਆ ਹੋ ਗਿਆ ਹਨਾ।
ਹਮ
ਤੇ ਜੇ ਵੈਡਿੰਗ ਕਰਦੇ ਜਾਂ ਵਿੱਚ ਮੰਗਣਾ ਆਏ, ਤੇਰੀ ਮਾਂ ਕਹਿੰਦੀ ਸੀਗੀ ਵਧੀਆ ਉਹ ਨਹੀਂ ਕੀਤਾ ਹਨਾ, ਲੱਖ ਦੋ ਲੱਖ ਉਹ ਫਿਰ ਵੈਡਿੰਗ ਦਾ ਉਹ ਖਾਮਖਾ ਲੱਖ ਦੋ ਲੱਖ ਵੀਹ ਲੱਖ ਦੇ ਨੇੜੇ ਜਾ ਵੜਨਾ ਸੀ।
ਹਮ ਹਮ ਹਮ
ਫਾਇਦਾ ਕੀ ਹੋਇਆ ਵਿਆਹ ਕਰਾਇਆ? ਉਹ ਤਾਂ ਆਪਣੇ ਗੁਰੂ ਸਾਹਿਬ ਤਾਂ ਇਹ ਕਹਿੰਦੇ ਵੀ ਉਹਦਾ ਨਾਰਮਲ ਵਿਆਹ ਕਰੋ, ਨਾ ਕੁੜੀਆਂ ਤੇ ਬੋਝ ਬਣਾਓ, ਨਾ ਆਪ ਤੇ ਬੋਝ ਪਾਓ ਹਨਾ।
ਹਾਂ, ਸਹੀ ਗੱਲ ਆ।
ਆਪਾਂ ਉਹ ਚੀਜ਼ ਨਾ ਕਰਦੇ ਨੀ ਗੁਰੂ ਪ੍ਰਥਾ ਨਾਲ।
ਹਮ
ਗੁਰੂ ਪ੍ਰਥਾ ਨਾਲ ਗੁਰਦੁਆਰੇ ਜਾਓ, ਪ੍ਰਸ਼ਾਦਾ ਆਪਦਾ ਛਕੋ ਛਕਾਓ ਹਨਾ, ਥੱਲੇ ਬਹਿ ਕੇ ਮਰਿਆਦਾ ਨਾਲ, ਤੇ ਉਸ ਤੋਂ ਬਾਅਦ ਆਪਦਾ ਘਰੇ ਜਿਹੜਾ ਕੋਈ ਮਰਜ਼ੀ ਕਰ ਲਓ।
ਹਮ
ਵਿਆਹ ਗੁਰੂ ਪ੍ਰਥਾ ਨਾਲ ਕਰਨਾ ਚਾਹੀਦਾ। ਮੈਂ ਤਾਂ ਆਪ ਤੋਂ ਵੀ ਗਲਤੀ ਹੋਈ ਆ।
ਪਰ ਮੈਂ ਤਾਂ pre wedding ਇੱਕ ਵਾਰੀ ਹੁਣ ਕਰਾਉਣੀ ਆ, ਜਦੋਂ ਮੇਰੇ ਵਿਆਹ ਨੂੰ ਪੱਚੀ ਸਾਲ ਹੋ ਗਏ, ਮੈਂ ਤਾਂ pre wedding ਕਰਾਉਣ ਜਾ ਹੈ।
ਪੰਜਾਹ ਸਾਲ ਤੇ ਕਰਾਵਾਂਗੇ।
ਪੰਜਾਹ ਸਾਲ ਤੱਕ ਹਮਨੇ ਆਪਾਂ ਕਿੱਥੇ ਪਹੁੰਚਣਾ।
ਪੰਜਾਹ ਸਾਲ, ਪੰਜਾਹ ਸਾਲ ਕਿਹੜਾ ਹੁੰਦਾ? ਗੋਲਡ ਹੁੰਦਾ, ਕਿਹੜਾ ਹੁੰਦਾ ਗੋਲਡ? ਕਿਹੜਾ ਹੁੰਦਾ ਗੋਲਡਨ ਹੁੰਦਾ ਇੱਕ ਖਣੀ ਕਿਹੜਾ ਐਨੀਵਰਸਰੀ ਗੋਲਡਨ।
ਹੈਂ, ਹਾਂ। ਬਸ ਉਦੋਂ ਮੈਂ ਪ੍ਰੀ ਪੰਜਾਹ ਤੇ ਪਤਾ ਨੀ ਆਪਾਂ ਨੂੰ ਤਾਂ ਇੰਨਾ ਦਾ।
ਪੰਜਾਹ ਸਾਲ ਤੇ ਸਿਲਵਰ ਹੁੰਦੀ ਹੈ ਕਣੀ ਹਨਾ। ਓਏ ਹਟ ਜਾ, ਤੇਰੇ ਪੈਰ ਸਾਰੇ ਗਿੱਲੇ ਹੋਏ ਪਏ ਦੇ ਲੈ।
ਮੈਂ ਤਾਂ ਜਾਊਂਗੀ ਪ੍ਰੀ ਵੈਡਿੰਗ ਕਰਾਉਣ।
ਠੰਡ ਨੂੰ ਲੈ ਕੇ ਆਇਆ ਕੰਮ ਬਾ ਬਹੁਤ ਆਸਾਨ
ਆਪਣੇ ਤਾਂ ਪਿੰਡਾਂ ਵਾਲੇ ਦੇ ਪ੍ਰੀ ਵੈਡਿੰਗ ਖੇਤਾਂ 'ਚ ਘਰਾਂ ਚੁੱਲ੍ਹੇ ਮੂਹਰੇ ਆ।
ਉਹ ਸੋ ਖੜਾ ਰੰਗ ਵਾਲਾ ਬਈ ਆ।
ਚੱਲ ਗਏ, ਚਲੋ।
ਹੋਰ ਇਹਦਾ ਪਰ ਬਣਾਉਣ ਦਾ ਫਾਇਦਾ ਕੀ ਮੇਰਾ ਬੋਲ।
ਚਲੋ ਜੀ, ਆਪਾਂ ਚੱਲੇ ਆਂ ਘਰੇ ਹਨਾ। ਤੇ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, Kuljeet kaur kaunke
ਇੱਕ ਚੀਜ਼ ਹੋਰ ਉਹ ਵਧੀਆ ਮਿਲੀ, ਪੰਜ ਸੱਤ ਵਾਰੀ ਖੇਤ ਆ ਗਏ, ਅੱਜ ਦੇਸੀ ਸਲਗਮ ਮਿਲੇ ਆ। ਇਹ ਹੁੰਦੇ ਜੀ ਆਪਣੇ ਦੇਸੀ ਸਲਗਮ, ਬਹੁਤ ਵਧੀਆ ਚੀਜ਼ ਆ, ਜਿਹੜੇ ਬਹੁਤ ਵਧੀਆ ਬਣਦੇ। ਅੱਜ ਕੱਲ੍ਹ ਦੇ ਹਾਈਬ੍ਰਿਡ ਵੀ ਆ ਗਏ ਨਾ, ਉਹਨੇ ਸਵਾਦ ਨਹੀਂ ਬਣਦੇ ਸਬਜ਼ੀ 'ਚ ਜਿੰਨੇ ਇਹ ਬਣਦੇ ਆ, ਤੇ ਖਾਣ 'ਚ ਵੀ ਇੰਨੇ ਮਿੱਠੇ ਆ।
ਹਮ
ਸਤਿ ਸ਼੍ਰੀ ਅਕਾਲ।
ਵਧੀਆ ਲੱਗਦੀਆਂ ਤਾਂ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਮੇਰੀਆਂ ਭੈਣਾਂ ਜਾਂ ਵੀਰ ਜਾਂ ਮੇਰੇ ਬੱਚੇ ਪਹਿਲੀ ਵਾਰ ਮੇਰੇ ਚੈਨਲ ਤੇ ਆਏ ਆ, Kuljeet kaur kaunke channel ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।
ਪੈਰ ਸਾਡੇ ਹੋਏ ਗਿੱਲੇ ਤੇ।
ਡੈਡੀ, ਇੱਕ ਫੋਟੋ ਕਰਾ ਲਈਏ।